ਬਲਾਕ ਅਮਲੋਹ ਦੇ ਪਿੰਡ ਕੋਟਲੀ ਦਾ ਮਾਮਲਾ ਭਖਦਾ ਹੀ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਾਂਗਰਸੀ ਆਗੂ ਬਲਵਿੰਦਰ ਸਿੰਘ ਕੋਟਲੀ ਵੱਲੋਂ ਬਲਾਕ ਕਾਂਗਰਸ ਦੇ ਦਫ਼ਤਰ ਅਮਲੋਹ ਵਿਖੇ ਬਲਾਕ ਪ੍ਰਧਾਨ ਜਗਵੀਰ ਸਿੰਘ ਸਲਾਣਾ ਦੀ ਹਾਜ਼ਰੀ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਆਪ ਆਗੂਆਂ ਉੱਤੇ ਵਧੀਕੀ ਦੇ ਦੋਸ਼ ਲਾਉਂਦਿਆਂ ਕਿਹਾ ਕਿ ਉਹਨਾਂ ਵੱਲੋਂ ਬਦਲਾ ਲਓ ਕਾਰਵਾਈ ਕਰਕੇ ਝੂਠਾ ਪਰਚਾ ਦਰਜ ਕਰਵਾਇਆ ਹੈ। ਤੁਸੀਂ ਵੀ ਸੁਣੋ ਪ੍ਰੈਸ ਕਾਨਫਰੰਸ ਵਿੱਚ ਬਲਵਿੰਦਰ ਸਿੰਘ ਕੀ ਆਖ ਰਹੇ ਨੇ।
ਜਿਹੜਾ ਅ, ਤਲਵਿੰਦਰ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਵੀ ਮੇਰੇ ਚਾਚੇ ਦੇ ਘਰ ਤਰਸੇਮ ਸਿੰਘ ਦੇ ਘਰ ਦੇ ਅੰਦਰ ਲੜਾਈ ਹੋਈ ਹੈ, ਵੀ ਅੰਦਰ ਆ ਕੇ ਗੋਲੀ ਚਲਾਈ ਆ ਔਰ ਸਾਨੂੰ ਜਿਹੜੀ ਕੁੱਟਮਾਰ ਹੋਈ ਹੈ ਸਾਡੇ ਘਰ ਦੇ ਅੰਦਰ ਹੋਈ ਹੈ। ਤਰਸੇਮ ਸਿੰਘ ਦੇ ਘਰ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਲੜਾਈ ਤੋਂ ਪਹਿਲਾਂ ਦੇ। ਦੱਸਿਆ ਜਾਵੇ ਜਾਂ ਅ, ਅਸੀਂ ਪੁੱਛਣਾ ਚਾਹੁੰਦੇ ਹਾਂ ਜਾਂ ਅ, ਪੁਲਿਸ ਪੁਲਿਸ ਮ- ਆਪਣੇ ਮਹਿਕਮੇ ਨੂੰ ਵੀ ਕੀ ਉਹਦਾ ਡੀ ਵੀ ਆਰ ਤੁਸੀਂ ਰਿਕਵਰ ਕੀਤਾ? ਨਹੀਂ ਕੀਤਾ, ਨਾ ਕੋਈ ਕੈਮਰਾ ਚੈੱਕ ਕੀਤਾ। ਜੇ ਕੋਈ ਕੈਮਰੇ ਦੀ ਰਿਕਾਰਡਿੰਗ ਹੈ ਸਾਡੇ ਬੰਦਿਆਂ ਦੀ ਤਾਂ ਸਾਡੇ ਬੰਦਿਆਂ ਤੇ ਬਿਲਕੁਲ ਚਾਰ ਸੌ ਬਵੰਜਾ ਜਿਹੜੀ ਘਰ ਤੇ ਹਮਲੇ ਦੀ ਲੱਗਣੀ ਚਾਹੀਦੀ ਹੈ, ਅਦਰਵਾਈਜ਼ ਇਹ ਨਹੀਂ ਰਹਿਣੀ ਚਾਹੀਦੀ, ਇਹ ਟੁੱਟਣੀ ਚਾਹੀਦੀ ਆ। ਇਹ ਝੂਠੀ ਅ, ਮੰਨ ਲਓ ਵੀ ਬਿਲਕੁਲ ਧਾਰਾ ਲੱਗੀ ਗਈ ਹੈ, ਨਾ ਹੀ ਤਿੰਨ ਸੌ ਸੱਤ ਬਣਦੀ ਸੀ, ਨਾ ਹੀ ਅ, ਜਿਹੜੀ ਘਰ ਤੇ ਹਮਲੇ ਦੀ ਹੈ ਉਹ ਬਣਦੀ ਸੀਗੀ। ਤੇ ਤਰਸੇਮ ਸਿੰਘ ਦੇ ਘਰ ਦੇ ਵਿੱਚ ਲੜਾਈ ਤੋਂ ਪਹਿਲਾਂ ਦੇ ਕੈਮਰੇ ਲੱਗੇ ਹੋਏ ਨੇ ਔਰ ਤਰਸੇਮ ਸਿੰਘ ਦਾ ਘਰ ਕੋਈ ਐਡਾ ਵੱਡਾ ਵੀ ਨਹੀਂ ਹੈਗਾ ਵੀ ਗੋਲੀ ਚੱਲੇ ਉਹਦੇ ਕਿਸੇ ਦੇ ਕੰਧ 'ਚ ਜਾਂ ਕਿਤੇ ਹੋਰ ਨਾ ਲੱਗਦੀ, ਫਿਰ ਲੱਗਣੀ ਚਾਹੀਦੀ ਸੀਗੀ, ਕਿਤੇ ਨਾ ਕਿਤੇ ਲੱਗਦੀ, ਪਤਾ ਲੱਗ ਜਾਂਦਾ, ਨਿਸ਼ਾਨ ਪੈਂਦਾ। ਔਰ ਦੂਜਾ ਉਹਦੇ ਘਰ ਦੋ ਸੌ ਬੰਦਾ ਇਕੱਠਾ ਹੋਇਆ ਸੀ, ਉਹਦੇ ਲੋਹੜੀ ਸੀਗੀ, ਲੋ ਲੋਹੜੀ ਵਾਲੇ ਦਿਨ ਐਡੇ ਵੱਡੇ ਫੰਕਸ਼ਨ ਦੇ ਵਿੱਚ ਸਾਡੇ ਚਾਰ ਬੰਦੇ ਜਾਂ ਪੰਜ ਬੰਦੇ ਜਾ ਕੇ ਉਹਦੇ ਘਰ ਕੁੱਟ ਦੇਣਗੇ, ਕਿਸੇ ਨੂੰ ਕੁੱਟਮਾਰ ਕਰ ਦੇਣਗੇ। ਜਿਹੜੀ ਲੜਾਈ ਦਾ ਵਕੂਆ ਉਹ ਸਾਡੇ ਘਰ ਦੇ ਮੂਹਰੇ ਦਾ, ਉਹਦੀ ਵੀਡੀਓ ਆ ਸਾਡੇ ਕੋਲ, ਉਹਦੀ ਰਿਕਾਰਡਿੰਗ ਹੈ ਬਕਾਇਦਾ। ਇਹਦੇ ਭਰਾ ਹੋਣੀ ਬੋਲਦੇ, ਗਾਲਾਂ ਕੱਢਦੇ, ਇਹਦੀ ਘਰ ਵਾਲੀ ਹਰਪ੍ਰੀਤ ਸਿੰਘ ਦੀ ਸਾਡੇ ਤਰ੍ਹਾਂ ਮੂਹਰੇ ਗਾਲਾਂ ਕੱਢਦੀ। ਇਹ ਉੱਥੋਂ ਉਸ ਸਮੇਂ ਆਪਦੇ ਮੁੰਡੇ ਨੂੰ ਲੈ ਕੇ ਚਲਿਆ ਗਿਆ ਸੀ, ਜਿਸ ਤਰ੍ਹਾਂ ਦੀ ਵੀਡੀਓ ਆ ਸਾਡੇ ਕੋਲ।
ਜਿਹੜਾ ਸਰਪੰਚ ਆ, ਕਿਸੇ ਪਾਰਟੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ?
ਹਾਂਜੀ,
ਸਰਪੰਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ?
ਜਿਹੜਾ ਸਰਪੰਚ ਹੈ ਜੀ ਉਹ ਆਮ ਆਦਮੀ ਦਾ, ਆਮ ਆਦਮੀ ਪਾਰਟੀ ਦਾ ਸਰਪੰਚ ਹੈ ਤੇ ਮੌਜੂਦਾ ਸਰਪੰਚ ਹੈ ਹੁਣ ਇਸ ਟਾਈਮ ਆਮ ਆਦਮੀ ਪਾਰਟੀ ਦਾ ਸਰਪੰਚ ਹੈ।
ਮੌਜੂਦਾ
ਇਸੇ ਕਰਕੇ ਸਾਡੇ ਨਾਲ ਸਰਕਾਰ ਨੇ ਬਹੁਤ ਧੱਕੇ ਨਾਲ ਝੂਠਾ ਪਰਚਾ ਦਿੱਤਾ ਸਾਡੇ ਬੰਦਿਆਂ ਤੇ।
ਸਿਆਸੀ ਰੰਜਿਸ਼।
ਸਿਆਸੀ ਰੰਜਿਸ਼ ਸੀਗੀ ਬਹੁਤ ਉਹਨਾਂ ਨੇ ਕਰਕੇ ਵੀ ਸਿਰਫ ਆਪਣੀਆਂ ਵੋਟਾਂ ਬਟੋਰਨ ਲਈ ਜਾਂ ਹੋਰ ਆਪਣੀ ਸਿਆਸੀ ਦਬਾਅ ਦਿਖਾਉਣ ਲਈ ਸਾਡੇ ਨਾਲ ਇਹ ਧੱਕਾ ਕੀਤਾ। ਬਿਲਕੁਲ ਸਰਕਾਰ ਨੇ ਬਿਲਕੁਲ ਧੱਕਾ ਕੀਤਾ ਹੈ ਔਰ ਬਿਲਕੁਲ ਧੱਕੇ ਨਾਲ ਸਾਡੇ ਤੇ ਪਰਚਾ ਕਰਾਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ।
Bureau report.